ਨਮਸਕਾਰ, sachkahon Punjabi News bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। Ayodhya ਵਿੱਚ ਬਾਈ ਜਨਵਰੀ ਨੂੰ ਰਾਮ ਮੰਦਿਰ ਵਿੱਚ ਰਾਮਲੀਲਾ ਦੀ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਚੱਲਦੇ ਸਾਰੇ ਕੇਂਦਰੀ ਦਫ਼ਤਰਾਂ ਵਿੱਚ ਦੁਪਹਿਰ ਢਾਈ ਵਜੇ ਤੱਕ ਯਾਨੀ ਹਾਫ ਡੇ ਦੀ ਛੁੱਟੀ ਦਾ ਐਲਾਨ। ਕਈ ਸੂਬਿਆਂ ਵਿੱਚ ਹਾਫ ਡੇ ਦਾ ਐਲਾਨ ਕੀਤਾ ਗਿਆ। ਇਸ ਵਿੱਚ ਦਿੱਲੀ ਦੇ ਚਾਰ ਵੱਡੇ ਹਸਪਤਾਲ ਏਮਜ਼, ਸਫਦਰਜੰਗ, ਰਾਮ ਮਨੋਹਰ ਲੋਹੀਆ ਅਤੇ ਲੇਡੀ ਹਾਰਡਿੰਗ ਸਮੇਤ ਭੁਵਨੇਸ਼ਵਰ ਦੇ ਏਮਸ ਨੇ ਬਾਈ ਜਨਵਰੀ ਨੂੰ ਹਾਫ ਡੇ ਦਾ ਛੁੱਟੀ ਦਾ ਕੀਤਾ ਐਲਾਨ। ਕਾਂਗਰਸ ਦੀ Bharat Jodo Nyay Yatra ਅੱਜ ਫਿਰ ਤੋਂ ਅਸਮ ਲੌਟੇਗੀ। ਸ਼ਨੀਚਰਵਾਰ ਨੂੰ ਨਿਆਂ ਯਾਤਰਾ ਦੇ ਸੱਤਵੇਂ ਦਿਨ ਰਾਹੁਲ ਗਾਂਧੀ ਨੇ ਅਸਮ ਦੇ ਲਖੀਮਪੁਰ ਜ਼ਿਲ੍ਹੇ ਦੇ ਬੋਗੀਨਾਦੀ ਤੋਂ ਯਾਤਰਾ ਦੀ ਸ਼ੁਰੂਆਤ ਕੀਤੀ ਸੀ। ਯਾਤਰਾ ਅਸਮ ਦੇ ਅਰੁਣਾਚਲ ਪ੍ਰਦੇਸ਼ ਪਹੁੰਚੀ। ਇਸ ਤੋਂ ਪਹਿਲਾਂ ਦੋਈਮੁਖੀ ਵਿੱਚ ਰਾਹੁਲ ਗਾਂਧੀ ਨੇ ਆਪਣੇ ਵਾਹਨ ਦੇ ਨਾਲ ਸਭਾ ਨੂੰ ਸੰਬੋਧਿਤ ਕੀਤਾ। ਉਹਨਾਂ ਨੇ ਕਿਹਾ ਕਿ ਭਾਜਪਾ ਦੇਸ਼ ਨੂੰ ਜਾਤੀ, ਪੰਥ ਅਤੇ ਧਰਮ ਦੇ ਨਾਂ ਤੇ ਵੰਡਣਾ ਚਾਹੁੰਦੀ ਹੈ। ਕੇਂਦਰੀ ਗ੍ਰਹਿ ਮੰਤਰੀ amit shah ਨੇ ਅਸਮ ਦੇ ਵਿੱਚ ਐਲਾਨ ਕੀਤਾ ਕਿ ਭਾਰਤ ਮਿਆਂਮਾਰ ਬਾਰਡਰ ਤੇ ਖੁੱਲੀ ਸੀਮਾ ਦੀ ਫੈਂਸਿੰਗ ਕੀਤੀ ਜਾਵੇ। ਮਿਆਂਮਾਰ ਤੋਂ ਭੱਜ ਕੇ ਆ ਰਹੇ ਅੱਤਵਾਦੀਆਂ ਅਤੇ ਘੁਸਪੈਠੀਆਂ ਨੂੰ ਰੋਕਣ ਦੇ ਲਈ ਦੋਨੋਂ ਦੇਸ਼ਾਂ ਦੇ ਵਿੱਚ ਫ੍ਰੀ ਮੂਵਮੈਂਟ ਨੂੰ ਵੀ ਸਰਕਾਰ ਬੰਦ ਕਰਨ ਜਾ ਰਹੀ ਹੈ। ਸ਼ਾਹ ਨੇ ਗੁਹਾਟੀ ਵਿੱਚ ਹੋਈ ਅਸਮ ਪੁਲਿਸ ਦੀ ਪਾਸਿੰਗ ਆਊਟ ਪਰੇਡ ਵਿੱਚ ਕਿਹਾ ਕਿ ਮਿਆਂਮਾਰ ਦੇ ਨਾਲ ਸਾਡੀ ਖੁੱਲੀ ਸੀਮਾ ਹੈ। Ayodhya ਵਿੱਚ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਆਰਐਸਐਸ ਮੁਖੀ ਮੋਹਨ ਭਾਗਵਤ ਨੇ ਕਿਹਾ ਕਿ ਰਾਮ ਮੰਦਿਰ ਦੀ ਕਾਨੂੰਨੀ ਲੜਾਈ ਤੁਸ਼ਟੀਕਰਨ ਦੀ ਰਾਜਨੀਤੀ ਦੇ ਕਾਰਨ ਲੰਬੀ ਚੱਲੀ। ਉਹਨਾਂ ਨੇ ਕਿਹਾ ਕਿ ਹੁਣ ਰਾਮ ਮੰਦਿਰ ਨੂੰ ਲੈ ਕੇ ਵਿਵਾਦ ਅਤੇ ਕੜਵਾਹਟ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣਾ ਚਾਹੀਦਾ ਹੈ। ਮੋਹਨ ਭਾਗਵਤ ਦੀ ਮਰਾਠੀ ਭਾਸ਼ਾ ਵਿੱਚ ਇੱਕ ਲੇਖ ਪਬਲਿਸ਼ ਹੋਇਆ। ਇਸ ਵਿੱਚ ਉਹਨਾਂ ਨੇ ਬੀਤੇ ਪੰਦਰਾਂ ਸੌ ਸਾਲ ਵਿੱਚ ਭਾਰਤ ਤੇ ਹੋਏ ਆਕਰਮਣਾਂ ਦੀ ਗੱਲ ਆਖੀ ਹੈ। ਨਗਰ ਨਿਗਮ ਚੁਣਾਵ ਸੰਭਵ ਨਹੀਂ ਹਨ। ਇਹ ਇਸ ਲਈ ਕਿਹਾ ਜਾ ਰਿਹਾ ਹੈ ਕਿ ਸਰਕਾਰ ਤਰਫੋਂ ਅਜੇ ਤੱਕ ਚੋਣ ਆਯੋਗ ਨੂੰ ਵਾਰਡਬੰਦੀ ਦੀ ਲਿਸਟ ਨਹੀਂ ਭੇਜੀ ਗਈ ਹੈ। ਸੰਭਾਵਨਾ ਇਹ ਜਤਾਈ ਜਾ ਰਹੀ ਸੀ ਕਿ ਉਨੱਤੀ ਜਨਵਰੀ ਤੱਕ ਅਪਡੇਟ ਵੋਟਰ ਲਿਸਟ ਆ ਸਕਦੀ ਹੈ। ਹਾਲਾਂਕਿ ਮੁੱਖ ਮੰਤਰੀ ਮਨੋਹਰ ਲਾਲ ਇਹ ਸੰਕੇਤ ਦੇ ਚੁੱਕੇ ਹਨ ਕਿ ਵੀਹ ਸੌ ਚੌਵੀ ਵਿੱਚ ਲੋਕ ਸਭਾ, ਵਿਧਾਨ ਸਭਾ ਦੇ ਨਾਲ ਨਗਰ ਨਿਗਮ ਚੋਣਾਂ ਹੋ ਸਕਦੀਆਂ ਹਨ। Haryana ਵਿੱਚ ਸੰਘਣੀ ਧੁੰਦ, ਕੋਲਡ ਅਤੇ ਸ਼ੀਤ ਲਹਿਰ ਤੋਂ ਅਜੇ ਲੋਕਾਂ ਨੂੰ ਰਾਹਤ ਨਹੀਂ ਮਿਲਣ ਵਾਲੀ ਹੈ। ਸੰਘਣੀ ਧੁੰਦ ਦੇ ਕਾਰਨ ਸੂਬੇ ਦੇ ਦਸ ਜ਼ਿਲ੍ਹਿਆਂ ਵਿੱਚ ਪੱਚੀ ਮੀਟਰ ਤੋਂ ਘੱਟ ਵਿਜ਼ਿਬਿਲਿਟੀ ਰਿਕਾਰਡ ਕੀਤੀ ਗਈ ਹੈ। ਮੌਸਮ ਵਿਭਾਗ ਨੇ ਇਹਨਾਂ ਜ਼ਿਲ੍ਹਿਆਂ ਵਿੱਚ ਅੰਬਾਲਾ, ਕੁਰੂਕਸ਼ੇਤਰ, ਕੈਥਲ, ਕਰਨਾਲ, ਸੋਨੀਪਤ, ਪਾਣੀਪਤ, ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ ਸ਼ਾਮਿਲ ਹਨ। ਇੱਧਰ ਮੌਸਮ ਵਿਭਾਗ ਨੇ ਕਿਹਾ ਹੈ ਕਿ ਅਗਲੇਰੇ ਦਿਨਾਂ ਤੱਕ ਐਸੇ ਹੀ ਹਾਲਾਤ ਬਣੇ ਰਹਿਣਗੇ। ਸੋਨੀਪਤ ਵਿੱਚ ਗੋਹਾਣਾ ਵਿੱਚ ਐਤਵਾਰ ਨੂੰ ਸਵੇਰੇ ਬਦਮਾਸ਼ਾਂ ਨੇ ਹਲਵਾਈ ਦੀ ਦੁਕਾਨ ਤੇ ਤਾਬੜਤੋੜ ਫਾਇਰਿੰਗ ਕੀਤੀ ਹੈ। ਬਾਈਕ ਤੇ ਆਏ ਤਿੰਨ ਬਦਮਾਸ਼ਾਂ ਨੇ ਫੇਮਸ ਮਾਤੂ ਰਾਮ ਜਲੇਬੀ ਵਾਲੇ ਦੀ ਦੁਕਾਨ ਤੇ ਚਾਲੀ ਰਾਉਂਡ ਫਾਇਰਿੰਗ ਕੀਤੀ। ਇਸ ਨਾਲ ਦੁਕਾਨ ਤੇ ਦੁੱਧ ਦੇਣ ਆਏ ਵਿਅਕਤੀ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਮੌਕੇ ਤੇ ਇੱਕ ਦਰਜਨ ਤੋਂ ਜ਼ਿਆਦਾ ਗੋਲੀਆਂ ਦੇ ਖੋਲ ਮਿਲੇ ਹਨ। ਫਾਇਰਿੰਗ ਤੋਂ ਬਾਅਦ ਬਦਮਾਸ਼ ਦੁਕਾਨ ਦੇ ਵਿੱਚ ਦੋ ਕਰੋੜ ਰੁਪਏ ਦੀ ਫਿਰੌਤੀ ਦੇ ਲਈ ਪਰਚਾ ਵੀ ਸਿੱਟ ਕੇ ਗਏ ਹਨ। ਸ਼੍ਰੀ ਰਾਮ ਦੇ Ayodhya ਵਿੱਚ ਸਵਾਗਤ ਨੂੰ ਲੈ ਕੇ ਉੱਤਰ ਭਾਰਤ ਦੇ ਤਿੰਨ ਸੂਬੇ ਪੰਜਾਬ, Haryana ਤੇ ਹਿਮਾਚਲ ਪ੍ਰਦੇਸ਼ ਅਤੇ ਕੇਂਦਰੀ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਵਿੱਚ ਭਗਤਾਂ ਨੇ ਅੱਜ ਤੋਂ ਹੀ ਸ਼ੋਭਾ ਯਾਤਰਾ ਅਤੇ ਪਦ ਯਾਤਰਾਵਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉੱਥੇ ਸੋਮਵਾਰ ਨੂੰ ਚਾਰੋਂ ਪ੍ਰਦੇਸ਼ਾਂ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵੱਡੀ ਸਕਰੀਨਾਂ ਅਤੇ ਐਲਈਡੀ ਲਗਾਈਆਂ ਜਾ ਰਹੀਆਂ ਹਨ, ਜਿੱਥੇ ਰਾਮ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਲਾਈਵ ਦਿਖਾਇਆ ਜਾਵੇਗਾ। ਔਰ ਬਿਸ਼ਨੋਈ ਗੈਂਗ ਦੇ ਗੈਂਗਸਟਰਾਂ ਅਤੇ ਪੁਲਿਸ ਦੇ ਵਿੱਚ encounter ਹੋਇਆ ਹੈ, ਜਿਸ ਵਿੱਚ ਦੋ ਬਦਮਾਸ਼ਾਂ ਨੂੰ ਗੋਲੀਆਂ ਲੱਗੀਆਂ, ਜਦਕਿ ਪੱਗ ਤੇ ਗੋਲੀ ਲੱਗਣ ਦੇ ਨਾਲ ਇੱਕ ਪੁਲਿਸ ਕਰਮੀ ਦੀ ਜਾਨ ਬਚ ਗਈ। ਦੋਨੋਂ ਗੈਂਗਸਟਰ ਕਈ ਕੇਸਾਂ ਵਿੱਚ ਭਗੌੜੇ ਸਨ। ਗੈਂਗਸਟਰਾਂ ਤੋਂ ਪੁਲਿਸ ਨੇ ਤੀਹ ਅਤੇ ਇੱਕ ਤੋਂ ਬੱਤੀ ਬੋਰ ਦੀ ਪਿਸਟਲ ਵੀ ਬਰਾਮਦ ਕੀਤੀ ਹੈ।
ਪੰਜਾਬੀ ਗਾਇਕ sidhu moosewala ਦੇ ਪਿਤਾ ਬਲਕੌਰ ਸਿੰਘ ਨੇ ਪੰਜਾਬ ਦੇ ਜੇਲ੍ਹ ਮੰਤਰੀ ਤੇ ਸਾਧੇ ਨਿਸ਼ਾਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਿਖਿਆ ਕਿ ਉਹਨਾਂ ਦੇ ਬੇਟੇ ਸ਼ੁਭਦੀਪ ਦੇ ਕਤਲ ਦੇ ਆਰੋਪ ਵਿੱਚ ਜੇਲ੍ਹ ਵਿੱਚ ਬੰਦ ਗੈਂਗਸਟਰਾਂ ਅਤੇ ਸ਼ੂਟਰਾਂ ਤੋਂ ਨੌਂ ਮਹੀਨਿਆਂ ਵਿੱਚ ਦਸ ਤੋਂ ਵੱਧ ਮੋਬਾਈਲ ਫੋਨ ਮਿਲ ਚੁੱਕੇ ਨੇ, ਲੇਕਿਨ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਫਿਲਹਾਲ ਇਸ News bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahon Punjabi channel.